ਸਤਿ ਸ੍ਰੀ ਅਕਾਲ ਦੋਸਤੋ, ਅੱਜ ਪਹੁੰਚੇ ਆਪਾਂ ਜੌਂਡੀਅਰ ਏਜੰਸੀ ਪਾਤੜਾਂ ਵਿਖੇ, ਗੁਰੂ ਨਾਨਕ ਟਰੈਕਟਰ ਜੌਂਡੀਅਰ ਏਜੰਸੀ ਪਾਤੜਾਂ, ਬਾਈ ਪਰਮਜੀਤ ਕੋਲੇ, ਬਾਈ ਬਲਵੀਰ ਕੋਲੇ। ਅੱਜ ਤੁਹਾਨੂੰ ਟਰੈਕਟਰ ਦਿਖਾਉਣੇ ਆ, ਪੁਰਾਣੇ ਟਰੈਕਟਰ ਜਿਹੜੇ ਵਿੱਚ ਕੱਟੇ ਹੋਏ ਨੇ, ਨਵੇਂ ਟਰੈਕਟਰਾਂ ਦੇ ਵਿੱਚ ਕੱਟੇ ਹੋਏ, ਬਿਲਕੁਲ ਵਾਜਬ ਰੇਟਾਂ ਦੇ ਟਰੈਕਟਰ ਨੇ। ਆਜੋ ਤੁਹਾਨੂੰ ਦਿਖਾਉਣੇ ਆ ਟਰੈਕਟਰ। ਸਭ ਤੋਂ ਪਹਿਲਾਂ ਆ ਗਿਆ ਆਪਣੇ ਲਵੇ ਤਰਵੰਜਾ ਜ਼ੀਰੋ ਪੰਜ। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, ਦੋ ਹਜ਼ਾਰ ਉੱਨੀ ਮਾਡਲ। ਦੇਖ ਸਕਦੇ ਹੋ ਟਰੈਕਟਰ ਤਰਵੰਜਾ ਜ਼ੀਰੋ ਪੰਜ ਜੌਂਡੀਅਰ ਦੋ ਹਜ਼ਾਰ ਉੱਨੀ ਮਾਡਲ। ਡਿਮਾਂਡ ਕਰਦੇ ਨੇ ਬਾਈ ਸਾਢੇ ਪੰਜ ਲੱਖ, ਸਾਢੇ ਪੰਜ ਲੱਖ ਡਿਮਾਂਡ ਹੈ ਬਾਈਆਂ ਦੀ। ਟਰੈਕਟਰ ਬਾਡੀ ਲਾਈਨ ਦਾ ਪੂਰਾ ਸਾਫ਼ ਹੈ। ਇਸ ਤੋਂ ਅੱਗੇ ਆ ਗਿਆ ਨਿਊ ਹਾਲੈਂਡ ਛੱਤੀ ਤੀਹ, ਪੰਜਾਬ ਨੰਬਰ ਹੈ, ਪੀ ਵੀ ਗਿਆਰਾਂ। ਟਰੈਕਟਰ ਦੇਖ ਸਕਦੇ ਹੋ, ਹੁੱਡ ਲੱਗਿਆ ਹੋਇਆ ਹੈ। ਛੱਤੀ ਤੀਹ ਦੋ ਹਜ਼ਾਰ ਅੱਠ ਮਾਡਲ, ਚਾਰੇ ਟਾਇਰ ਨੱਬੇ ਪਚਾਸੀ ਨੱਬੇ ਪੈਸੇ ਟਾਇਰ ਨੇ। ਬਾਡੀ ਲਾਈਨ ਦਾ ਟਰੈਕਟਰ ਇਹ ਵੀ ਪੂਰਾ ਸਾਫ਼ ਹੈ, ਦੋ ਹਜ਼ਾਰ ਅੱਠ ਮਾਡਲ, ਸਾਢੇ ਤਿੰਨ ਲੱਖ ਰੁਪਈਆ ਡਿਮਾਂਡ ਹੈ ਬਾਈਆਂ ਦੀ। ਦੇਖ ਸਕਦੇ ਹੋ ਟਰੈਕਟਰ। ਇਸ ਤੋਂ ਅੱਗੇ ਆ ਗਿਆ ਪੰਜਾਹ ਉਨਤਾਲੀ ਡੀ, ਪੰਜਾਹ ਉਨਤਾਲੀ ਡੀ ਦੋ ਹਜ਼ਾਰ ਬਾਈ ਮਾਡਲ, ਬਾਈ ਮਾਡਲ ਟਰੈਕਟਰ ਹੈ। ਦੇਖ ਸਕਦੇ ਹੋ, ਛਾਤਰੀ ਲੱਗੀ ਹੋਈ ਹੈ, ਡੰਡਾ ਡਰਾਵਰ ਸਮੇਤ ਹੈ, ਸਾਰੀ ਐਕਸੈਸਰੀ ਨਾਲ ਮਿਲੂਗੀ। ਦੋ ਹਜ਼ਾਰ ਬਾਈ ਮਾਡਲ, ਸਾਢੇ ਪੰਜ ਲੱਖ ਡਿਮਾਂਡ ਹੈ ਬਾਈਆਂ ਦੀ। ਟਰੈਕਟਰ ਦੇਖ ਸਕਦੇ ਹੋ, ਬਿਲਕੁਲ ਨਵਾਂ ਟਰੈਕਟਰ ਪਿਆ, ਬਾਡੀ ਲਾਈਨ ਦਾ ਪੂਰਾ ਸਾਫ਼ ਟਰੈਕਟਰ ਹੈ ਪੰਜਾਹ ਉਨਤਾਲੀ। ਜਿਹੜੇ ਆ ਦੋ ਟਰੈਕਟਰ ਨੇ ਵਿੱਚ ਬਵੰਜਾ ਜ਼ੀਰੋ ਚਾਰ, ਇਹ ਸੇਲ ਹੋ ਗਏ। ਇਸ ਤੋਂ ਅੱਗੇ ਆਪਣੇ ਲਵੇ ਆ ਗਿਆ ਅੱਠ ਸੌ ਪਚਵੰਜਾ ਦੋ ਹਜ਼ਾਰ ਦਸ ਮਾਡਲ। ਇਹ ਵੀ ਦੇਖ ਸਕਦੇ ਹੋ ਟਰੈਕਟਰ, ਬਾਡੀ ਲਾਈਨ ਦਾ ਪੂਰਾ ਸਾਫ਼ ਹੈ, ਸੁੱਕਾ ਟਰੈਕਟਰ ਹੈ, ਕਿਤੋਂ ਲੀਕਿੰਗ ਨਹੀਂ ਹੈਗੀ। ਦੋ ਹਜ਼ਾਰ ਦਸ ਮਾਡਲ, ਇਹਦੀ ਡਿਮਾਂਡ ਕਰਦੇ ਨੇ ਬਾਈ ਸਾਢੇ ਤਿੰਨ ਲੱਖ ਰੁਪਈਆ, ਸਾਢੇ ਤਿੰਨ ਲੱਖ। ਟਰੈਕਟਰ ਦੇਖ ਸਕਦੇ ਹੋ, ਪੂਰਾ ਸਾਫ਼ ਹੈ, ਛਾਤਰੀ ਲੱਗੀ ਹੋਈ ਹੈ। ਇਹਦੇ ਨਾਲ ਫਿਰ ਅੱਠ ਸੌ ਪਚਵੰਜਾ ਆ ਗਿਆ ਇੱਕ। ਦੇਖ ਸਕਦੇ ਹੋ ਟਰੈਕਟਰ ਬਾਡੀ ਲਾਈਨ ਦਾ ਪੂਰਾ ਸਾਫ਼ ਹੈ, ਨਵੇਂ ਟਾਇਰ ਨੇ ਚਾਰੇ, ਘੋੜਾ ਬੰਪਰ ਲੱਗਿਆ ਹੋਇਆ। ਦੋ ਹਜ਼ਾਰ ਗਿਆਰਾਂ ਮਾਡਲ, ਸਾਢੇ ਤਿੰਨ ਲੱਖ ਰੁਪਈਆ ਇਹਦੀ ਡਿਮਾਂਡ ਹੈ। ਇਹਦੀ ਵੀ ਸਾਢੇ ਤਿੰਨ ਲੱਖ ਰੁਪਈਆ ਡਿਮਾਂਡ ਕਰਦੇ ਨੇ ਬਾਈ, ਇਹਦੀ ਵੀ ਸਾਢੇ ਤਿੰਨ ਲੱਖ ਰੁਪਈਆ। ਇਹ ਦਸ ਮਾਡਲ ਹੈ, ਪਰਲਾ ਗਿਆਰਾਂ ਮਾਡਲ। ਇਹਦੇ ਨਾਲ ਹੀ ਆ ਗਿਆ ਅਰਜਨ, ਅਰਜਨ ਛੇ ਸੌ ਪੰਜ ਡੀ ਆਈ। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, ਛਾਤਰੀ ਲੱਗੀ ਹੋਈ ਹੈ, ਪੰਜਾਬ ਨੰਬਰ ਹੈ ਸਮਾਣੇ ਦਾ, ਪੀ ਵੀ ਬਿਆਲੀ। ਦੇਖ ਸਕਦੇ ਹੋ ਟਰੈਕਟਰ, ਕਿਤੋਂ ਲੀਕਿੰਗ ਨਹੀਂ ਹੈਗੀ। ਦੋ ਹਜ਼ਾਰ ਉੱਨੀ ਮਾਡਲ, ਉੱਨੀ ਮਾਡਲ ਟਰੈਕਟਰ ਹੈ।
ਦੋ ਹਜ਼ਾਰ ਉੱਨੀ ਮਾਡਲ, ਸਾਈਡ ਗੇਅਰ ਦੇ ਵਿੱਚ ਹੈ, ਛਾਤਰੀ ਲੱਗੀ ਹੋਈ ਹੈ, ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ। ਇਹਦੀ ਡਿਮਾਂਡ ਕਰਦੇ ਨੇ ਬਾਈ ਸਾਢੇ ਪੰਜ ਲੱਖ ਰੁਪਈਆ, ਸਾਢੇ ਪੰਜ ਲੱਖ ਰੁਪਈਆ ਡਿਮਾਂਡ ਹੈ ਇਹਦੀ। ਬਾਕੀ ਸੌਦਾ ਕਰਨ ਵੇਲੇ ਸੈਟਿੰਗ ਹੋ ਜਾਂਦੀ ਹੈ, ਕਿਉਂਕਿ ਇਹ ਟਰੈਕਟਰ ਵਿੱਚ ਕੱਟੇ ਹੋਏ ਨੇ, ਕੋਈ ਵਪਾਰ ਦਾ ਕੰਮ ਨਹੀਂ ਹੈਗਾ। ਇਹਦੇ ਨਾਲ ਹੀ ਆ ਗਿਆ ਆਪਣੇ ਲਵੇ ਪ੍ਰੀਤ ਸੱਠ ਉਣੰਜਾ, ਪ੍ਰੀਤ ਸੱਠ ਉਣੰਜਾ, ਦੋ ਹਜ਼ਾਰ ਇੱਕੀ ਮਾਡਲ, ਬਿਲਕੁਲ ਨਵਾਂ ਟਰੈਕਟਰ ਹੈ, ਦੇਖ ਸਕਦੇ ਹੋ। ਡਿਮਾਂਡ ਕਰਦੇ ਨੇ ਬਾਈ ਇਹਦੀ ਸਾਢੇ ਚਾਰ ਲੱਖ ਰੁਪਈਆ। ਟਰੈਕਟਰ ਦੇਖ ਸਕਦੇ ਹੋ, ਬਿਲਕੁਲ ਸਾਫ਼ ਪਿਆ, ਦੋ ਹਜ਼ਾਰ ਇੱਕੀ ਮਾਡਲ, ਸੈਂਟਰ ਗੇਅਰ ਦੇ ਵਿੱਚ, ਪਾਵਰ ਸਟੀਅਰਿੰਗ, ਪ੍ਰੀਤ ਸੱਠ ਉਣੰਜਾ, ਦੋ ਹਜ਼ਾਰ ਇੱਕੀ ਮਾਡਲ, ਦੋ ਹਜ਼ਾਰ ਇੱਕੀ ਮਾਡਲ, ਸਾਢੇ ਤਿੰਨ ਲੱਖ ਰੁਪਈਆ, ਸਾਢੇ ਚਾਰ ਲੱਖ ਰੁਪਈਆ ਡਿਮਾਂਡ ਹੈ ਇਹਦੀ। ਇਹਦੇ ਨਾਲ ਆ ਗਿਆ ਆਪਣੇ ਲਵੇ ਸੋਨਾਲੀਕਾ ਸੱਠ ਡੀ ਆਈ, ਦੇਖ ਸਕਦੇ ਹੋ ਟਰੈਕਟਰ, ਬਾਡੀ ਲਾਈਨ ਦਾ ਟਰੈਕਟਰ ਇਹ ਵੀ ਪੂਰਾ ਸਾਫ਼ ਹੈ, ਕਿਤੋਂ ਲੀਕਿੰਗ ਨਹੀਂ ਹੈਗੀ। ਦੋ ਹਜ਼ਾਰ ਨੌ ਮਾਡਲ, ਡਿਮਾਂਡ ਹੈ ਇਹਦੀ ਤਿੰਨ ਲੱਖ ਵੀਹ ਹਜ਼ਾਰ ਰੁਪਈਆ, ਤਿੰਨ ਲੱਖ ਵੀਹ ਹਜ਼ਾਰ ਰੁਪਈਆ ਡਿਮਾਂਡ ਹੈ। ਟਰੈਕਟਰ ਦੇਖ ਸਕਦੇ ਹੋ ਸੋਨਾਲੀਕਾ ਸੱਠ, ਪੰਜਾਬ ਨੰਬਰ ਟਰੈਕਟਰ ਨੇ, ਤਕਰੀਬਨ ਇਹ ਪੰਜਾਬ ਨੰਬਰ ਨੇ, ਕੋਈ ਉਹ ਟਰੈਕਟਰ ਵਿੱਚ ਹਰਿਆਣਾ ਨੰਬਰ ਹੈ। ਇਹਦੇ ਨਾਲ ਹੀ ਫੇਰ ਆਪਣੇ ਲਵੇ ਸੋਨਾਲੀਕਾ ਸੱਠ ਆ ਗਿਆ, ਦੋ ਹਜ਼ਾਰ ਨੌ ਮਾਡਲ, ਦੋ ਹਜ਼ਾਰ ਅੱਠ ਮਾਡਲ। ਜਿਹੜਾ ਪਹਿਲਾਂ ਦਿਖਾਇਆ ਇਹ ਨੌ ਮਾਡਲ ਹੈ, ਜਿਹੜਾ ਆਹ ਟਰੈਕਟਰ ਹੈ ਦੋ ਹਜ਼ਾਰ ਅੱਠ ਮਾਡਲ। ਟਰੈਕਟਰ ਬਾਡੀ ਲਾਈਨ ਦਾ ਇਹ ਵੀ ਪੂਰਾ ਸਾਫ਼ ਹੈ, ਦੇਖ ਸਕਦੇ ਹੋ। ਇਹਦੀ ਡਿਮਾਂਡ ਕਰਦੇ ਨੇ ਬਾਈ ਤਿੰਨ ਲੱਖ ਤੀਹ ਹਜ਼ਾਰ, ਤਿੰਨ ਲੱਖ ਤੀਹ ਹਜ਼ਾਰ ਰੁਪਈਆ ਡਿਮਾਂਡ ਹੈ। ਸੋਨਾਲੀਕਾ ਸੱਠ, ਦੋ ਹਜ਼ਾਰ ਅੱਠ ਮਾਡਲ, ਤਿੰਨ ਲੱਖ ਤੀਹ ਹਜ਼ਾਰ ਰੁਪਈਆ ਡਿਮਾਂਡ ਹੈ। ਸਾਈਡ ਗੇਅਰਾਂ ਦੇ ਵਿੱਚ, ਟਰੈਕਟਰ ਬਾਡੀ ਲਾਈਨ ਦਾ ਪੂਰਾ ਸਾਫ਼ ਹੈ। ਇਸ ਤੋਂ ਅੱਗੇ ਆ ਗਿਆ ਸਟੈਂਡਰਡ ਚਾਰ ਸੌ ਸੱਠ, ਦੋ ਹਜ਼ਾਰ ਅੱਠ ਮਾਡਲ, ਤਿੰਨ ਲੱਖ ਰੁਪਈਆ ਪੂਰਾ ਡਿਮਾਂਡ ਹੈ। ਟਰੈਕਟਰ ਬਾਡੀ ਲਾਈਨ ਦਾ ਇਹ ਪੂਰਾ ਸਾਫ਼ ਹੈ, ਦੇਖ ਸਕਦੇ ਹੋ, ਕਿਤੋਂ ਲੀਕਿੰਗ ਨਹੀਂ ਹੈਗੀ। ਸਟੈਂਡਰਡ ਚਾਰ ਸੌ ਸੱਠ, ਮਗਰਲੇ ਟਾਇਰ ਨੱਬੇ ਪਚਾਸੀ ਨੱਬੇ ਪੈਸੇ ਪਏ ਨੇ, ਮੂਹਰਲੇ ਟਾਇਰ ਸੱਤਰ ਪੈਸੇ ਨੇ, ਦੇਖ ਸਕਦੇ ਹੋ। ਇਸ ਤੋਂ ਅੱਗੇ ਆ ਗਿਆ ਆਪਣੇ ਕੋਲੇ ਨਿਊ ਹੋਲੈਂਡ ਛੱਤੀ ਤੀਹ, ਦੋ ਹਜ਼ਾਰ ਪੰਜ ਮਾਡਲ, ਦੋ ਹਜ਼ਾਰ ਪੰਜ ਮਾਡਲ। ਟਰੈਕਟਰ ਦੇਖ ਸਕਦੇ ਹੋ, ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂਗੀ। ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, ਟਾਇਰਾਂ ਦੀ ਪੋਜੀਸ਼ਨ ਥੋੜ੍ਹੀ ਡੈਨ। ਇਹਦੀ ਡਿਮਾਂਡ ਕਰਦੇ ਨੇ ਬਾਈ ਇੱਕ ਲੱਖ ਨੱਬੇ ਹਜ਼ਾਰ, ਇੱਕ ਲੱਖ ਨੱਬੇ ਹਜ਼ਾਰ ਡਿਮਾਂਡ ਹੈ ਬਾਈਆਂ ਦੀ। ਇਹ ਜਿੰਨੇ ਵੀ ਤੁਹਾਨੂੰ ਟਰੈਕਟਰ ਦਿਖਾਏ ਨੇ ਮੈਂ, ਇਹ ਸਾਰੇ ਟਰੈਕਟਰ ਜੌਂਡੀਅਰ ਏਜੰਸੀ ਪਾਤੜਾਂ ਵਿਖੇ ਖੜ੍ਹੇ ਨੇ ਗੁਰੂ ਨਾਨਕ ਟਰੈਕਟਰ ਵਾਲਿਆਂ ਦੇ। ਸੰਗਰੂਰ, ਪਟਿਆਲਾ ਕੈਂਚੀਆਂ ਦੇ ਵਿੱਚ ਏਜੰਸੀ ਆ ਬਾਈਆਂ ਦੀ। ਨੰਬਰ ਹੈਗਾ ਵੀਰਾਂ ਦਾ ਨੰਬਰ ਨੜਿਨਵੇਂ ਇੱਕ ਸੌ ਛਪੰਜਾ ਜ਼ੀਰੋ ਜ਼ੀਰੋ ਪੰਜ ਸੌ ਬਹੱਤਰ, ਨੜਿਨਵੇਂ ਇੱਕ ਸੌ ਛਪੰਜਾ ਜ਼ੀਰੋ ਜ਼ੀਰੋ ਪੰਜ ਸੌ ਬਹੱਤਰ ਬਾਈ ਪਰਮਜੀਤ ਦਾ ਨੰਬਰ ਹੈ। ਬਾਈ ਬਲਵੀਰ ਦਾ ਨੰਬਰ ਹੈਗਾ ਚੁਰਾਨਵੇਂ ਇੱਕ ਸੌ ਬਹੱਤਰ ਬੱਤੀ ਤਿੰਨ ਸੌ ਬਹੱਤਰ, ਚੁਰਾਨਵੇਂ ਇੱਕ ਸੌ ਬਹੱਤਰ ਬੱਤੀ ਤਿੰਨ ਸੌ ਬਹੱਤਰ। ਇਸ ਨੰਬਰਾਂ 'ਤੇ ਕੰਟੈਕਟ ਕਰਕੇ ਤੁਸੀਂ ਇਹ ਟਰੈਕਟਰ ਲੈ ਸਕਦੇ ਹੋ, ਜੌਂਡੀਅਰ ਏਜੰਸੀ, ਗੁਰੂ ਨਾਨਕ ਟਰੈਕਟਰ ਪਾਤੜਾਂ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ।